ਸਾਡੇ ਨਾਲ ਨੇ ਦਮਦਮੀ ਟਕਸਾਲ ਤੋਂ ਗਿਆਨੀ ਬਲਕਾਰ ਸਿੰਘ ਜੀ, ਜੋ ਅੱਜ ਇੱਥੇ ਜੰਡਿਆਲਾ ਮੰਜਕੀ ਵਿਖੇ ਜੋ ਅਖੰਡ ਪਾਠ ਸਾਹਿਬ ਦੀ ਭੋਗ ਪਾਏ ਜਾਣੇ ਸੀ, ਉੱਥੇ ਪਹੁੰਚੇ ਸੀ ਆਪਣੇ ਜਥੇਬੰਦੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜੀ ਬੇਅਦਬੀ ਹੋਈ ਸੀ 28 ਜੁਲਾਈ ਨੂੰ, ਉਹਦੇ ਪਸ਼ਚਾਤਾਪ ਦੇ ਭੋਗ ਰੱਖੇ ਗਏ ਸੀ।
ਹਾਂਜੀ, ਹਾਂਜੀ।
ਸਮੂਹ ਸੰਗਤਾਂ ਪਹੁੰਚੀਆਂ ਨਗਰ ਤੋਂ, ਆਂਢ ਗੁਆਂਢ ਦੇ ਨਗਰਾਂ ਤੋਂ, ਹੋਰ ਜਥੇਬੰਦੀਆਂ ਬਹੁਤ ਸਾਰੀਆਂ ਪਹੁੰਚੀਆਂ, ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ। ਸੋ ਅੱਜ ਕੀ ਫੈਸਲਾ ਹੋਇਆ ਤੇ ਤੁਹਾਡਾ ਇਸ ਤੇ ਕੀ ਵਿਚਾਰ ਆ ਵਾਹਿਗੁਰੂ ਜੀ, ਉਹ ਜ਼ਰੂਰ ਦੱਸੋ ਜੀ।
ਦੇਖੋ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਤੇ ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ, ਸਾਰੀਆਂ ਦਾ ਧੰਨਵਾਦ, ਜਥੇਬੰਦੀਆਂ ਦਾ।
ਜੀ ਜੀ।
ਤੇ ਸਭ ਤੋਂ ਵੱਧ ਇੱਥੇ ਧੰਨਵਾਦ ਆ ਪੁਲਿਸ ਪ੍ਰਸ਼ਾਸਨ ਦਾ। ਐਸਪੀ ਸਾਹਿਬ ਨੇ ਇਹ ਭਰੋਸਾ ਦਿਵਾਇਆ ਕਿ ਜਿੰਨੇ ਵੀ ਦੋਸ਼ੀ ਕਮੇਟੀ ਮੈਂਬਰ ਪਾਏ ਗਏ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ। ਤੇ ਸਾਡੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਪ੍ਰਸ਼ਾਸਨ ਤੋਂ ਉੱਤੇ ਕੋਈ ਨਹੀਂ, ਗੁਰੂ ਸਾਹਿਬ ਸਭ ਤੋਂ ਉੱਤੇ ਆ ਤੇ ਉਦੋਂ ਥੱਲੇ ਪ੍ਰਸ਼ਾਸਨ ਜਿਨ੍ਹਾਂ ਨੇ ਸਾਨੂੰ ਨਾਂ ਦਵਾਉਣਾ। ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਬਹੁਤ ਵਧੀਆ ਨੇ ਐਸਪੀ ਸਾਹਿਬ, ਉਹਨਾਂ ਨੇ ਸੁਰਿੰਦਰ ਸਿੰਘ ਐਸਪੀ ਸਾਹਿਬ ਆ, ਸੁਖਵਿੰਦਰ ਸਿੰਘ ਜੀ, ਸਰਦਾਰ ਸੁਖਵਿੰਦਰ ਸਿੰਘ ਜੀ ਸਾਬਤ ਸੂਰਤ ਨੇ। ਤੇ ਉਹਨਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖਲੋ ਕੇ ਇਹ ਗੱਲ ਕਹੀ ਆ ਕਿ ਅਸੀਂ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਤੁਹਾਨੂੰ ਜਿੰਨਾ ਇਨਸਾਫ ਹੋ ਸਕਿਆ ਦਵਾਵਾਂਗੇ। ਤੇ ਦੁੱਖ ਦੀ ਗੱਲ ਇੱਥੇ ਬਣੀ ਆ ਕਿ ਪਿੰਡ ਵਾਲਿਆਂ ਨੂੰ ਕਿਹਾ ਕਿ ਮਹਾਰਾਜ ਦੀ ਬੇਅਦਬੀ ਦੇ ਤਹਿਤ ਜਿਹੜਾ ਅਖੰਡ ਪਾਠ ਆਰੰਭ ਹੋਣਾ ਵਾ, ਤੁਸੀਂ ਕਰਾਓ। ਤੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਬੇਅਦਬੀ ਕਰਾਈ ਆ, ਉਹਨਾਂ ਦਾ ਫਰਜ਼ ਬਣਦਾ। ਮੈਂ ਇੱਥੇ ਪੂਰੇ ਪਿੰਡ ਨੂੰ, ਆ ਮੇਰੀ ਵੀਡੀਓ ਮੇਰਾ ਵਾਇਰਲ ਹੋ ਗਈ, ਮੈਂ ਇਹ ਗੱਲ ਕਹਿਣਾ ਵਾਂ ਕਿ ਗੁਰੂ ਅਰਜਨ ਦੇਵ ਸਾਹਿਬ ਮਾਤਾ ਗੰਗਾ ਜੀ ਨੂੰ ਵਿਆਹੁਣ ਆਏ ਸੀ ਤੇ ਉੱਥੇ ਸਾਰੇ ਪਿੰਡ ਨੇ ਗਲਤੀ ਨਹੀਂ ਕੀਤੀ, ਉੱਥੇ ਚੰਦ ਕੁ ਬੰਦਿਆਂ ਨੇ ਗਲਤੀ ਕੀਤੀ ਤੇ ਉਹ ਚੰਦ ਕੁ ਬੰਦਿਆਂ ਦੀ ਵਜ੍ਹਾ ਦੇ ਨਾਲ ਸਾਰੇ ਨਗਰ ਨੂੰ ਭੋਗਣਾ ਪਿਆ।
ਭੋਗਣਾ ਪਿਆ ਸੀ। ਬਿਲਕੁਲ ਜੀ, ਬਿਲਕੁਲ।
ਠੀਕ ਆ, ਇਸ ਕਰਕੇ ਅਸੀਂ ਤੇ ਸਤਿਗੁਰਾਂ ਦੇ ਕੋਲੋਂ ਜਿੰਨੀਆਂ ਵੀ ਸਾਡੀ ਅਸੀਂ ਜ਼ਿੰਦਗੀ ਵਿੱਚ ਗਲਤੀਆਂ ਕਰਦੇ ਹਾਂ, ਉਹਨਾਂ ਦੀ ਅਸੀਂ ਮਾਫੀ ਲੈਣ ਦੇ ਯੋਗ ਹੀ ਨਹੀਂ।
ਯੋਗ ਹੀ, ਬਿਲਕੁਲ ਜੀ, ਸਤ ਬਚਨ।
ਸਤਿਗੁਰਾਂ ਦਾ ਇੱਕ ਬਚਨ ਆਉਂਦਾ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਦਾ, ਮਹਾਰਾਜ ਕਹਿੰਦੇ, "ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੇ।" ਮਹਾਰਾਜ ਕਹਿੰਦੇ, ਜੇ ਕਿਤੇ ਪਰਮੇਸ਼ਰ ਸਾਡੇ ਕਲਯੁਗ ਜੀਵਾਂ ਦੇ ਕਰਮ ਵਿਚਾਰਨ ਲੱਗ ਪਏ ਨਾ, ਤੇ ਅਸੀਂ ਇੱਕ ਦਿਨ ਵੀ ਧਰਤੀ ਤੇ ਰਹਿਣ ਦੇ ਲਾਇਕ ਨਹੀਂ ਹੈਗੇ, ਭਾਈ ਸਾਹਿਬ ਜੀ।
ਵਾਹਿਗੁਰੂ,
ਇਸ ਕਰਕੇ ਗੁਰੂ ਕਿਰਪਾ ਕਰੇ, ਜਿੰਨਾ ਵੀ ਦੁਸ਼ਟਾਂ ਨੇ ਉਹ ਭਈਏ ਦੇ ਕੋਲੋਂ ਇਹ ਬੇਅਦਬੀ ਕਰਾਈ ਆ, ਜਾਂ ਜਿਨ੍ਹਾਂ ਨੇ ਉਹਨੂੰ ਪਨਾਹ ਦਿੱਤੀ ਆ, ਜਾਂ ਜਿਨ੍ਹਾਂ ਨੇ ਜ਼ਮਾਨਤਾਂ ਕਰਾਈਆਂ ਨੇ, ਉਹਨਾਂ ਸਾਰਿਆਂ ਨੂੰ ਸਤਿਗੁਰੂ ਜੀ ਵੱਧ ਤੋਂ ਵੱਧ ਸਜ਼ਾ ਦੇ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹ ਸਾਰਾ ਇਕੱਠ ਮੱਠ ਜਿਹੜਾ ਆਪਣਾ ਪੁਲਿਸ ਦਾ ਤੇ ਇੱਧਰ ਨਿਹੰਗ ਸਿੰਘ ਜਥੇਬੰਦੀਆਂ ਦਾ ਤੇ ਆਪ ਜੀਆਂ ਦਾ ਬਹੁਤ ਬਹੁਤ ਧੰਨ, ਤੁਸੀਂ ਇਸ ਮੀਡੀਆ ਰਾਹੀਂ, ਮਾਧਿਅਮ ਰਾਹੀਂ ਸਾਰਿਆਂ ਨੂੰ ਜਾਗਰੂਕ ਕਰ ਰਹੇ ਹੋ।
ਹਾਂਜੀ, ਹਾਂਜੀ, ਬਿਲਕੁਲ ਜੀ।
ਤੁਹਾਡਾ ਵੀ ਬਹੁਤ ਵੱਡਾ ਰੋਲ ਇਹਦੇ ਵਿੱਚ। ਸਤਿਗੁਰੂ ਜੀ ਕਿਰਪਾ ਕਰਨ, ਇਹ ਜਿਹੜੇ ਕਾਰਜ ਆ ਧੁਰ ਸਿਰੇ ਚੜ੍ਹਨ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।